ਇਸ ਸ਼ਿਵਲਿੰਗ ਦੀ ਬਹੁਤ ਮਹੱਤਵ ਹੈ। ਇਹ ਵੇਦਾ ਨਰਮਦਾ ਤੇ ਵੇਦਾ ਨਰਮਦਾ ਸੰਗਮ ਹੈ। ਇੱਥੇ ਇਹ ਸ਼ਿਵਲਿੰਗ ਦੀ ਬਹੁਤ ਵੱਡੀ ਮਹਾਨਤਾ ਹੈ, ਬਹੁਤ ਵੱਡੀ ਇੱਕ ਚੀਜ਼ ਮੰਨੀ ਜਾਂਦੀ। ਇੱਥੋਂ ਸ਼ੋਰ ਸੁਣਦਾ ਹੋਣਾ ਮਾਤਾ ਦਾ, ਆਵਾਜ਼ਾਂ ਆਉਂਦੀਆਂ ਹੋਣਗੀਆਂ ਇੱਥੋਂ। ਵੈਸੇ ਹਨੇਰਾ ਹੋ ਗਿਆ ਹੁਣ, ਇੱਧਰ ਦਿਸਦਾ ਨਹੀਂ। ਮਾੜਾ ਜਿਹਾ ਚਾਨਣ ਹੁੰਦਾ ਤਾਂ ਫਿਰ ਅਸੀਂ ਅੱਗੇ ਵੀ ਜਾ ਆਉਂਦੇ। ਹੁਣ ਇੱਧਰ ਹਨੇਰਾ ਜਿਹਾ ਪੈਂਦਾ ਗਾ। ਸੰਗਮ ਹੈ ਇੱਧਰ, ਵੇਦਾ ਨਦੀ ਅਤੇ ਮਾਤਾ ਨਰਮਦਾ ਇੱਥੇ ਇਕੱਠੀਆਂ ਹੁੰਦੀਆਂ। ਤੁੰਗਾ ਤੁੰਗਾ ਵੇਦਾ ਇੱਧਰੋਂ ਇਕੱਠੀਆਂ ਹੋ ਕੇ ਆਉਂਦੀਆਂ, ਇੱਥੇ ਆ ਕੇ ਫਿਰ ਬਣ ਜਾਂਦੀਆਂ, ਬਣ ਜਾਂਦੀ ਹੈ। ਉੱਧਰੋਂ ਤਾਂ ਪਹਿਲਾਂ ਵੇਦਾ ਨਦੀ ਆਉਂਦੀ ਹੈ, ਉਹਦੇ ਵਿੱਚ ਤੁੰਗਾ ਨਦੀ ਮਿਲਦੀ ਹੈ ਅਤੇ ਇੱਥੇ ਮਾਤਾ ਫਿਰ ਇੱਧਰ ਨਰਮਦਾ ਆ ਕੇ ਮਿਲ ਜਾਂਦੀ ਹੈ। ਇੱਥੇ ਆ ਕੇ ਸੰਗਮ ਬਣ ਜਾਂਦਾ ਇਹ, ਵੇਦਾ ਸੰਗਮ ਕਹਿੰਦੇ ਇਹਨੂੰ। ਵੇਦਾ ਨਦੀ ਮਿਲਦੀ ਹੈ ਇੱਥੇ ਆ ਕੇ, ਇਸੇ ਕਰਕੇ ਵੇਦਾ ਸੰਗਮ ਕਹਿੰਦੇ ਇਹਨੂੰ। ਆਹ ਸਾਰੇ ਮੰਦਰ ਹੈਗਾ ਇੱਥੇ, ਅੱਜ ਨਮਸਕਾਰ ਕਰਕੇ ਗਏ ਆ। ਬਹੁਤ ਮਹੱਤਵਪੂਰਨ ਹੈ ਇਹ, ਪੁਰਾਣਾ, ਬਹੁਤ ਹੀ ਪੁਰਾਣਾ। ਆਹ ਦੇਖਾ ਪੁਰਾਣੀਆਂ ਇੱਟਾਂ ਦਾ ਕੁਛ ਖੜਾ ਵੀ ਹੈ ਨਿਸ਼ਾਨ, ਹਜ਼ਾਰ ਦੋ ਹਜ਼ਾਰ ਸਾਲ ਪੁਰਾਣਾ ਹੋਊਗਾ, ਇੰਨਾ ਪੁਰਾਣਾ ਹੈ, ਬਹੁਤ ਹੀ ਜ਼ਿਆਦਾ ਪੁਰਾਣਾ ਹੈ। ਆਹ ਸ਼ਿਵਲਿੰਗ ਜਿਹੜਾ ਮੈਂ ਦਿਖਾਇਆ ਸੀ ਤੋਂ ਪਹਿਲਾਂ, ਉਹਦੇ ਵਿੱਚ ਪਹਿਲਾਂ ਉਹ ਅੰਦਰ ਹੁਣ ਪੂਜਾ ਹੋ ਰਹੀ ਹੈ, ਇਸ਼ਨਾਨ ਕਰਵਾ ਰਹੇ ਆ ਅਤੇ ਅੰਦਰ ਹੁਣ ਨਿਸ਼ੇਧ ਹੈ ਕਿਸੇ ਦਾ ਜਾਣਾ। ਉਹ ਫਿਰ ਮੈਂ ਜਾ ਕੇ ਪਹਿਲਾਂ ਉਹ ਤਾਂ ਬਣਾਈ ਹੈ ਛੋਟੀ ਜਿਹੀ ਫੋਟੋ। ਚਲ ਠੀਕ ਹੈ।